ਨਾਨਕ ਨਾਮ ਮਿਲੇ ਤਾਂ ਜੀਵਾ, ਤਨ ਮਨ ਥੀਵੇ ਹਰਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ, ਸਾਡੇ ਗੁਰਦੁਆਰੇ ਨਾ ਮਨ ਮੱਤ ਜੀ ਹੁੰਦੀ ਆ ਤੇ ਉਹਦੇ ਕਰਕੇ ਮੈਂ ਰਵਿੰਦਰ ਵੀਰ ਜੀ ਤੋਂ ਪੁੱਛਿਆ ਸੀਗਾ। ਫਿਰ ਮੈਂ ਕਿਹਾ ਨਾਲੇ ਮਤਲਬ ਸਾਡਾ ਜੀਅ ਨਹੀਂ ਕਰਦਾ ਚਰਨ ਧੂੜ ਲੈਣ ਨੂੰ ਗੁਰਦੁਆਰਾ ਸਾਹਿਬ, ਤੇ ਫਿਰ ਉਹ ਤੇ ਮੈਂ ਕਿਹਾ ਨਾਲੇ ਵੀਰ ਜੀ ਜਿੱਦਣ ਅਸੀਂ ਨਹੀਂ ਜਾਂਦੇ ਹਨਾ, ਉੱਦਣ ਤਾਂ ਸਾਡੀ ਚਰਨ ਧੂੜ ਹੀ ਰਹਿ ਗਈ। ਫਿਰ ਹਰਵਿੰਦਰ ਵੀਰ ਜੀ ਕਹਿੰਦੇ ਆ ਕਿ ਵੀ ਆਪਣੇ ਘਰੇ ਆਪਾਂ ਸਾਰੇ ਅੰਮ੍ਰਿਤਧਾਰੀ ਹੈਗੇ ਆ, ਉਹਨਾਂ ਨੂੰ ਪਤਾ ਸਾਡੇ ਪਰਿਵਾਰ ਦਾ। ਤੇ ਕਹਿੰਦੇ ਆ ਕਿ ਉਹ ਜਦੋਂ ਚਾਹੇ ਅਸੀਂ ਜਿਵੇਂ ਕਹਿੰਦੇ ਜਦੋਂ ਸਵੇਰੇ ਪ੍ਰਕਾਸ਼ ਦੀ ਸੇਵਾ ਕੌਣ ਕਰਦਾ, ਮੈਂ ਕਿਹਾ ਮੰਮੀ ਡੈਡੀ ਕਰਦੇ ਨੇ, ਕਦੀ ਕਦੀ ਮੈਂ ਸੁੱਤੀ ਹੁੰਦੀ ਹਾਂ ਤਾਂ ਕਰਕੇ। ਤੇ ਫਿਰ ਉਹ ਕਹਿੰਦੇ ਕਿ ਮੰਮੀ ਡੈਡੀ ਪ੍ਰਕਾਸ਼ ਦੀ ਸੇਵਾ ਕਰਦੇ ਪਏ ਨੇ, ਤੂੰ ਭਾਵਾਂ ਦੀ ਬਾਅਦ ਵਿੱਚ ਉੱਠੀ ਆ, ਤੂੰ ਉਹਨਾਂ ਦੇ ਜੋੜਿਆਂ ਦੀ ਲੈ ਲਾ। ਤੇ ਫਿਰ ਵੀਰ ਜੀ ਕਹਿੰਦੇ ਕਿ ਜਦੋਂ ਮੰਮੀ ਤੇਰੀ ਬਾਣੀ ਦੀ ਵਿਚਾਰ ਕਰਦੀ ਆ ਜਾਂ ਕਰਦੀ ਵੀ ਪਈ ਵੀ ਆ, ਕਰਦੀ ਹੋਈ ਪਈ ਆ ਹਨਾ, ਉਦੋਂ ਵੀ ਤੇਰੀ ਮੰਮੀ ਦੇ ਜੋੜੇ ਪਏ ਆ ਨਾ, ਉਦੋਂ ਵੀ ਚਰਨ ਧੂੜ ਲੈ ਲਾ। ਜਦੋਂ ਤੂੰ ਆਪਣੇ ਜੋੜਿਆਂ ਦੀ ਭਾਵਾਂ ਦੀ ਪੰਜਾਹ ਵਾਰ ਲੈ ਲਾ। ਵਾਹਿਗੁਰੂ, ਚਰਨ ਧੂੜ ਨੂੰ ਤਾਂ ਵੀਰ ਜੀ ਨੇ ਇੰਨਾ ਕਿਹਾ ਵਾ ਨਾ, ਕਹਿੰਦੇ ਲਈ ਹੋਈ ਜਾਣੀ ਆ, ਦਿਨ ਦੇ ਵਿੱਚ ਜਿੰਨੀ ਵਾਰ ਮਰਜ਼ੀ ਲਓ। ਤੇ ਵੀਰ ਜੀ ਕਹਿੰਦੇ ਜਿਹੜਾ ਬੰਦਾ ਇੱਕ ਵਾਰ ਵੀ ਚਾਹੇ ਮੂੰਹ ਚੋਂ ਵਾਹਿਗੁਰੂ ਕਹਿੰਦਾ ਹੈ ਨਾ ਆਪਣੇ ਘਰੇ, ਮਤਲਬ ਘਰ ਦੇ ਵਿੱਚ ਸਿਮਰਨ ਬਹਿ ਕੇ ਇੱਕ ਦੋ ਚਾਹੇ ਦਸ ਮਿੰਟ ਵੀ ਬਹਿ ਕੇ ਕਰ ਰਿਹਾ, ਉਹਦੀ ਚਰਨ ਧੂੜ ਵੀ ਲਓ। ਵੀਰ ਜੀ ਕਹਿੰਦੇ ਲਈ ਹੋਈ ਜਾਣੀ ਹੈ, ਲਈ ਹੋਈ ਜਾਣੀ ਹੈ, ਚਰਨ ਧੂੜ ਬਹੁਤ ਜ਼ਿਆਦਾ ਲੈਣੀ। ਤੁਹਾਨੂੰ ਪਤਾ ਜਦੋਂ ਸਾਡੀ ਸੁਰਤੀ ਦੀ ਕਲਾਸ ਲਾਉਂਦੇ ਸੀਗੇ, ਉਸ ਤੋਂ ਪਹਿਲਾਂ ਹਰਵਿੰਦਰ ਵੀਰ ਜੀ ਕਹਿੰਦੇ ਸੀ ਚਰਨ ਧੂੜ ਲੈ ਕੇ ਫੇਰ ਅੰਦਰ ਆਉਣਾ, ਤੇ ਜਦੋਂ ਬਾਹਰ ਜਾਣਾ, ਜਦੋਂ ਸਾਨੂੰ ਭੇਜਿਆ ਜਾਂਦਾ ਸੀ, ਕਹਿੰਦੇ ਜਦੋਂ ਹੁਣ ਤੁਸੀਂ ਬਾਹਰ ਚੱਲੇ ਹੋ ਤਾਂ ਪਹਿਲਾਂ ਚਰਨ ਧੂੜ ਲੈਣੀ ਆ, ਫੇਰ ਥੱਲੇ ਪ੍ਰਸ਼ਾਦਾ ਛਕਣ ਜਾਣਾ ਆ, ਫਿਰ ਫੇਰ ਜਦੋਂ ਵਾਪਸ ਆਉਣਾ ਫਿਰ ਫੇਰ ਚਰਨ ਧੂੜ ਲੈਣੀ ਆ, ਫੇਰ ਅੰਦਰ ਆਉਣਾ ਆ। ਭਾਵ ਕਿ ਸੁਰਤੀ ਚਰਨ ਧੂੜ ਨਾਲ ਹੀ ਲੱਗਣੀ ਹੈ। ਜਿੰਨੀ ਜ਼ਿਆਦਾ ਆਪਾਂ ਦਿਨ ਦੇ ਵਿੱਚ ਚਰਨ ਧੂੜ ਲਵਾਂਗੇ ਤਾਂ ਜ਼ਿਆਦਾ ਫਾਇਦਾ। ਉਹ ਤੇ ਮੈਂ ਰਵਿੰਦਰ ਵੀਰ ਜੀ ਨੂੰ ਆਪ ਵੇਖ ਕੇ ਆਈ ਹਾਂ, ਦਿਨ ਦੇ ਵਿੱਚ ਦਸ ਦਸ ਬਾਰਾਂ ਬਾਰਾਂ ਵਾਰ ਵੀ ਲੈ ਲੈਂਦੇ ਸੰਗਤ ਦੀ, ਪਰ ਆਪਣੀ ਵੀ। ਤੇ ਮੈਂ ਤੁਹਾਨੂੰ ਗੱਲ ਦੱਸਦੀ ਇੱਕ, ਮੇਰਾ ਇੱਕ ਕੰਮ ਹੀ ਨਾ ਬਣੇ, ਕੰਮ ਹੀ ਨਾ ਬਣੇ, ਬੜਾ ਦੁਨਿਆਵੀ ਕੰਮ ਹੀ ਕੋਈ, ਤੇ ਉਹ ਵਾਹਿਗੁਰੂ ਬਣ ਹੀ ਨਹੀਂ ਰਿਹਾ ਸੀਗਾ, ਇੰਨੀ ਜ਼ਿਆਦਾ ਔਖਾ ਔਖੀ ਹੋ ਗਈ ਮੈਂ। ਤੇ ਮੈਂ ਕੀ ਕੀਤਾ, ਹਾਂਜੀ ਵਾਹਿਗੁਰੂ, ਫਿਰ ਮੈਂ ਪਤਾ ਕੀ ਕੀਤਾ, ਜਿਵੇਂ ਸਿਮਰਨ ਆਪ ਕਰਨ ਅੰਦਰ ਗੁਰੂ ਸਾਹਿਬ ਦੇ ਕਮਰੇ 'ਚ ਮੈਂ ਬਹਿ ਜਾਂਦੀ ਸੀ, ਤੇ ਜਦੋਂ ਮਾੜੀ ਜਿਹੀ ਅੱਖ ਖੋਲ੍ਹਦੀ ਸੀ, ਅੱਖ ਆਪ ਆ ਕੇ ਕਮਰਾ ਖੋਲ੍ਹ ਕੇ, ਸੋਰੀ ਦਰਵਾਜ਼ਾ ਖੋਲ੍ਹ ਕੇ ਆਪ ਜਦੋਂ ਆ ਜਾਂਦੀ ਸੀ ਬਾਹਰ, ਫਿਰ ਚਰਨ ਧੂੜ ਮੱਥੇ ਲਾ ਕੇ ਫਿਰ ਅੰਦਰ ਬਹਿ ਜਾਂਦੀ ਸੀ। ਫਿਰ ਜਦੋਂ ਮੈਨੂੰ ਮਤਲਬ ਜਿਵੇਂ ਥੋੜ੍ਹਾ ਜਿਹਾ ਧਿਆਨ ਟੁੱਟਦਾ ਸੀ ਸੁਰਤੀ ਦੇ ਵਿੱਚੋਂ, ਫਿਰ ਫੇਰ ਚਰਨ ਧੂੜ ਲਾ ਲੈਂਦੀ ਸੀ। ਵਾਹਿਗੁਰੂ ਉਸ ਦਿਨ ਮੈਨੂੰ ਯਾਦ ਆ, ਮੈਨੂੰ ਪੱਕਾ ਸੌ ਪਰਸੈਂਟ ਯਾਦ ਆ, ਪਿਛਲੇ ਦੋ ਪਿਛਲੇ ਇੱਕ ਮਹੀਨੇ ਦੀ ਵੀ ਗੱਲ ਆ ਇਹ। ਵਾਹਿਗੁਰੂ ਮੈਂ ਉਸ ਦਿਨ ਨਾ ਪੂਰੇ ਦਿਨ ਦੇ ਵਿੱਚ ਪੰਜ ਵਾਰ ਆਪਣੀ ਹੀ ਚਰਨ ਧੂੜ ਲਿੱਤੀ ਹੈ, ਆਪਣੀ ਮੰਮੀ ਦੀ, ਆਪਣੇ ਭਰਾ ਦੀ ਜਾਂ ਆਪਣੇ ਪਾਪਾ ਦੀ ਵੀ ਨਹੀਂ, ਗੱਲ ਇਹ ਵੀ ਨਹੀਂ ਹੈਗੀ, ਆਪਣੀ ਵੀ ਪੰਜ ਵਾਰ ਚਰਨ ਧੂੜ ਲਿੱਤੀ ਆ, ਸੁਰਤੀ ਲਾਉਂਦੀ ਪਈ ਸੀ ਮੈਂ। ਤੇ ਵਾਹਿਗੁਰੂ ਮੈਨੂੰ ਨਾਲ ਹੀ ਜਦੋਂ ਮੈਂ ਫਿਰ ਥੱਲੇ ਜਦੋਂ ਚਾਰ ਵਜੇ ਟਿਊਸ਼ਨ ਬੱਚੇ ਪੜ੍ਹਾਉਣ ਆਈ, ਮੈਨੂੰ ਨਾਲ ਹੀ ਫੋਨ ਆ ਗਿਆ ਕਿ ਤੁਹਾਡਾ ਤਾਂ ਕੰਮ ਬਣ ਗਿਆ। ਮੈਂ ਇੰਨੀ ਮਤਲਬ ਚਰਨ ਧੂੜ ਦੇ ਵਿੱਚ ਵਾਹਿਗੁਰੂ ਜਿਹੜਾ ਕੰਮ ਮੇਰਾ ਬਣ ਹੀ ਨਹੀਂ ਰਿਹਾ ਸੀ, ਇੰਨਾ ਜ਼ਿਆਦਾ ਦੁਨਿਆਵੀ ਕੰਮ ਅੜ ਗਿਆ ਸੀਗਾ, ਤੇ ਉਹ ਚਰਨ ਧੂੜ ਇੱਕ ਦਿਨ ਦੇ ਵਿੱਚ ਮੈਂ ਪੰਜ ਵਾਰ ਚਰਨ ਧੂੜ ਲਿੱਤੀ, ਆਪਣੀ ਹੋਈ ਲਿੱਤੀ, ਤੇ ਮੇਰਾ ਕੰਮ ਬਣ ਗਿਆ।
ਮਤਲਬ ਚਰਨ ਧੂੜ 'ਚ ਬਹੁਤ ਜ਼ਿਆਦਾ ਤਾਕਤ ਆ ਤੇ ਆਪਾਂ ਤੁਸੀਂ ਆਪਣੇ ਬੱਚਿਆਂ ਦੀ ਲਓ, ਔਰ ਜਿਹੜੇ ਤੁਹਾਡੇ ਹਸਬੈਂਡ ਕੰਮ ਤੇ, ਸੌਰੀ, ਸੁਰਤੀ ਤੇ ਬਹਿੰਦੇ ਆ ਉਹਨਾਂ ਦੀ ਲਓ, ਤੇ ਤੁਸੀਂ ਆਪ ਆਪਣੀ ਜੋੜਿਆਂ ਦੀ ਵੀ ਲੈਣੀ ਆ ਆਪਾਂ। ਠੀਕ ਆ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।